ਤੋਂ ਪਹਿਲਾਂ ਤਾਰੁਫ਼ ਕਰਵਾਉਣਾ, ਐਡਵੋਕੇਟ ਬਿਕਰਮਜੀਤ ਪਾਸੀ ਜੁੜ ਰਹੇ ਨੇ, ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰਨਗੇ। ਪ੍ਰਿਤਪਾਲ ਸਿੰਘ ਬਲੀਵਾਲ ਜੁੜ ਰਹੇ ਨੇ, ਭਾਰਤੀ ਜਨਤਾ ਪਾਰਟੀ ਨੂੰ ਰਿਪਰੈਜ਼ੈਂਟ ਕਰਨਗੇ। ਬਹੁਤ ਬਹੁਤ ਸਵਾਗਤ ਹੈ ਦੋਵੇਂ ਮਹਿਮਾਨਾਂ ਦਾ। ਮੈਂ ਸ਼ੁਰੂਆਤ ਕਰਾਂ, ਪਰ ਉਸ ਤੋਂ ਪਹਿਲਾਂ ਪੁਆਇੰਟ ਇਹ ਹੈ ਕਿ ਕੇਂਦਰ ਦੀ ਸਰਕਾਰ, ਪ੍ਰਹਲਾਦ ਜੋਸ਼ੀ ਕਹਿ ਗਏ ਕਿ ਇੱਕ ਵੀ ਕਾਰਡ ਨਹੀਂ ਕੱਟਿਆ ਜਾ ਰਿਹਾ। ਦੂਜੇ ਪਾਸੇ BJP ਵਾਲਾ ਜਿਹੜਾ ਕੈਂਪ ਵਾਲਾ ਇਸ਼ੂ ਹੈ, ਉਹ ਵੀ ਇਸ ਸਮੇਂ ਜ਼ਰੂਰ ਬਵਾਲ ਦੀ ਵਜ੍ਹਾ ਬਣਿਆ ਹੋਇਆ। ਮੈਂ ਰੁਖ ਕਰਦਾ ਹਾਂ ਪਾਸੀ ਸਾਹਿਬ, ਸ਼ੁਰੂਆਤ ਤੁਹਾਡੇ ਤੋਂ। ਮੈਂ ਪਹਿਲਾਂ ਰਾਸ਼ਨ ਕਾਰਡ ਤੋਂ ਸ਼ੁਰੂਆਤ ਕਰਦਾ। ਰਾਸ਼ਨ ਕਾਰਡ ਤੁਹਾਡੇ ਕੋਲ ਕਿਹੜੇ ਤੱਥ ਨੇ ਜਿਸ ਦੇ ਜ਼ਰੀਏ ਤੁਸੀਂ ਦੱਸ ਰਹੇ ਹੋ ਕਿ ਬੱਤੀ ਲੱਖ ਲੋਕਾਂ ਦੇ ਕੱਟੇ ਜਾ ਰਹੇ ਨੇ? ਪ੍ਰਹਲਾਦ ਜੋਸ਼ੀ ਕਹਿ ਰਹੇ ਨੇ ਦੋ ਕੰਮ ਕਰੋ, ਇੱਕ ਕਿ ਪਹਿਲਾਂ ਪੂਰਾ ਦੇਖੋ ਕਿ ਕੱਟੇ ਵੀ ਜਾ ਰਹੇ ਨੇ ਜਾਂ ਨਹੀਂ, ਦੂਜਾ ਉਹ ਕਹਿ ਰਹੇ ਨੇ ਕਿ ਈ ਕੇ ਵਾਈ ਸੀ ਤੁਸੀਂ ਕਰਵਾਉਣਾ ਉਹ ਕਰਵਾ ਦਿਓ, ਅਸੀਂ ਇੱਕ ਸਿੰਗਲ ਨਾਮ ਨਹੀਂ ਕੱਟਿਆ। ਤੁਸੀਂ ਸ਼ਾਇਦ ਮਿਊਟ ਕੀਤਾ ਹੋਇਆ।
ਆਵਾਜ਼ ਆ ਰਹੀ ਹੈ ਜੀ?
ਜੀ ਪਾਸੀ, ਆਵਾਜ਼ ਆ ਰਹੀ ਹੈ
ਅ ਪਹਿਲੀ ਗੱਲ ਤਾਂ ਤੁਹਾਨੂੰ ਵੀ ਤੇ ਮੇਰੇ ਕੋ ਪੈਨਲਿਸਟ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਜੀ।
ਬਿਲਕੁਲ, ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਜਿਹੜੇ ਆ ਅੱਠ ਕਰੋੜ ਅੱਠ ਲੱਖ ਦੋ ਹਜ਼ਾਰ ਚਾਰ ਸੌ ਤਰਾਨਵੇਂ, ਅੱਠ ਲੱਖ ਦੋ ਹਜ਼ਾਰ ਚਾਰ ਸੌ ਤਰਾਨਵੇਂ, ਜਿੱਦਾਂ ਅਮਨ ਅਰੋੜਾ ਜੀ ਦੱਸ ਕੇ ਗਏ ਕਿ ਅੱਠ ਲੱਖ ਪੰਜ ਆਪਣਾ ਦੋ ਹਜ਼ਾਰ ਪੰਜ ਸੌ ਦੇ ਕਰੀਬ, ਇਹਨਾਂ ਨੂੰ ਕੱਟਣ ਦੀ, ਇਹਨਾਂ ਨੂੰ ਕਿਹਾ ਕਿ ਇਹਨਾਂ ਦੇ ਜਿਹੜੇ ਆ ਜੀ ਰਾਸ਼ਨ ਕਾਰਡ ਠੀਕ ਨਹੀਂ ਹੈ ਤੇ ਇਹਨਾਂ ਦੇ ਨਾਲ ਅਗਰ ਤੁਸੀਂ, ਜਿੱਦਾਂ ਅਮਨ ਅਰੋੜਾ ਜੀ ਨੇ ਬੜੇ ਖੂਬਸੂਰਤ ਸ਼ਬਦਾਂ 'ਚ ਕਿਹਾ ਕਿ ਇੱਕ ਪਰਿਵਾਰ ਦੇ ਚਾਰ ਜੀਵ ਲਗਾਉਂਦੇ ਹੋ ਤੇ ਬੱਤੀ ਲੱਖ ਲੋਕਾਂ ਦੇ ਪੇਟ ਤੇ ਲੱਤ ਮਾਰਨ ਦੀ ਭਾਰਤੀ ਜਨਤਾ ਪਾਰਟੀ ਤਿਆਰੀ ਕਰ ਰਹੀ।
ਜੀ ਹੂੰ ਹੂੰ
ਹੁਣ ਆਪ ਹੀ ਪ੍ਰਹਲਾਦ ਜੋਸ਼ੀ ਜੀ ਦੀ ਹੁਣੇ ਤੁਹਾਡੇ ਚੈਨਲ ਤੇ ਜਦੋਂ ਤੁਸੀਂ, ਬਹੁਤ ਧੰਨਵਾਦ ਹੈ ਤੁਹਾਡਾ, ਸੁਣਾਈ, ਉਹ ਕਹਿੰਦੇ ਜੀ ਨੱਬੇ ਪਰਸੈਂਟ ਲੋਕਾਂ ਦਾ ਤਾਂ ਪੰਜਾਬ ਸਰਕਾਰ ਕੇ ਵਾਈ ਸੀ ਕਰ ਚੁੱਕੀ ਹੈ।
ਠੀਕ ਹੈ।
ਇੱਕ ਮੈਂ ਲੇਟੈਸਟ ਜਿਹੜਾ ਡਾਟਾ ਕੱਢ ਰਿਹਾ ਸੀਗਾ, ਇੱਕ ਕਰੋੜ ਇੱਕੀ ਲੱਖ ਤੋਂ ਉੱਪਰ ਲੋਕਾਂ ਦਾ ਵੈਰੀਫਿਕੇਸ਼ਨ ਹੋ ਚੁੱਕਿਆ, ਨੱਬੇ ਪਰਸੈਂਟ ਤੋਂ ਉੱਪਰ ਲੋਕਾਂ ਦਾ ਵੈਰੀਫਿਕੇਸ਼ਨ ਹੋ ਚੁੱਕਿਆ।
ਹੂੰ
ਤੇ ਦੂਜਾ ਪ੍ਰਹਲਾਦ ਜੋਸ਼ੀ ਜੀ ਦੀ ਇੱਕ ਚਲਾਕੀ ਦੇਖੋ, ਮੈਂ ਬੜਾ ਹੈਰਾਨ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਕਿਉਂ ਪੰਜਾਬ, ਪੰਜਾਬੀਅਤ, ਕਿਸਾਨੀ, ਗਰੀਬੀ ਦਾ ਵਿਰੋਧ ਕਰਦੀ ਜਾ ਰਹੀ ਹੈ, ਉਹਨਾਂ ਦੇ ਪੇਟ ਤੇ ਲੱਤ ਮਾਰਨਾ ਚਾਹ ਰਹੀ ਹੈ। ਇੱਕ ਕਰੋੜ ਤਰਵੰਜਾ ਲੱਖ ਬੈਨੀਫੀਸ਼ੀਅਰੀ ਹੈ ਪੰਜਾਬ 'ਚ ਤੇ ਭਾਰਤ ਪ੍ਰਹਲਾਦ ਜੋਸ਼ੀ ਜੀ ਕਲੀਅਰਲੀ ਝੂਠ ਬੋਲ ਗਏ ਕਿ ਇੱਕ ਕਰੋੜ ਇਕਤਾਲੀ ਲੱਖ ਹੈ, ਬਾਰਾਂ ਲੱਖ ਤਾਂ ਪਹਿਲਾਂ ਹੀ ਖਾ ਗਏ।
ਹੂੰ
ਇਹ ਤੁਸੀਂ ਕਿਤੇ ਵੀ ਡਾਟਾ ਚੈੱਕ ਕਰ ਸਕਦੇ ਹੋ। ਉਣੰਜਾ ਲੱਖ ਤੋਂ ਵੱਧ ਰਾਸ਼ਨ ਕਾਰਡ ਹੋਲਡਰਸ ਹੈ, ਇੱਕ ਕਰੋੜ ਤਰਵੰਜਾ ਲੱਖ ਬੈਨੀਫੀਸ਼ੀਅਰੀਜ਼ ਹੈ, ਨੱਬੇ ਪਰਸੈਂਟ ਦਾ ਈ ਕੇ ਵਾਈ ਸੀ ਹੋ ਚੁੱਕਾ ਹੈ।
ਠੀਕ ਹੈ। ਹੂੰ
ਪੰਜਾਬ ਸਰਕਾਰ ਬੜੀ ਸੁਹਿਰਦਤਾ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ ਪਹਿਲਾਂ ਹੀ ਕੱਲੀ ਕੱਲੀ ਚੀਜ਼ ਦੀ ਵੈਰੀਫਿਕੇਸ਼ਨ ਕਰਕੇ ਬੱਤੀ ਹਜ਼ਾਰ ਚਾਰ ਸੌ ਸਤਾਸੀ ਜਿਹੜੇ ਐਲੀਜੀਬਲ ਨਹੀਂ ਸੀਗੇ, ਜਿਹੜੇ ਗਲਤ ਤੌਰ ਤੇ ਅਕਾਲੀ ਭਾਜਪਾ ਜਾਂ ਪਿਛਲੀਆਂ ਸਰਕਾਰ ਦੇ, ਕਾਂਗਰਸ ਦੀ ਸਰਕਾਰ ਦੇ ਸਮੇਂ ਤੋਂ ਰਾਸ਼ਨ ਲੈਂਦੇ ਆ ਰਹੇ ਸੀ, ਉਹ ਬੱਤੀ ਹਜ਼ਾਰ ਚਾਰ ਸੌ ਸਤਾਸੀ ਲੋਕਾਂ ਦੇ ਰਾਸ਼ਨ ਕਾਰਡ ਕੱਟ ਚੁੱਕੀ ਹੈ। ਹੁਣ ਇਹਨਾਂ ਨੇ ਫਰਮਾਨ ਜਾਰੀ ਕਰਤਾ ਕਿ ਜੀ ਤੁਸੀਂ ਅੱਠ ਲੱਖ ਦੋ ਹਜ਼ਾਰ ਚਾਰ ਸੌ ਤਰਾਨਵੇਂ ਰਾਸ਼ਨ ਕਾਰਡ ਹੋਰ ਕੱਟ ਦਿਓ। ਔਰ ਇੱਕ ਚੀਜ਼ ਹੋਰ ਦੇਖੋ, ਤਕਰੀਬਨ ਤੇਈ ਲੱਖ ਲੋਕਾਂ ਦਾ ਜੁਲਾਈ ਦਾ ਰਾਸ਼ਨ ਰੋਕਣ ਲੱਗ ਗਏ।
ਠੀਕ ਹੈ।
ਇਹਨਾਂ ਨੂੰ ਮਤਲਬ ਪਚਵੰਜਾ ਲੱਖ ਤਾਂ ਹੀ ਮਾਨ ਸਾਹਿਬ ਨੇ ਕਿਹਾ ਸੀਗਾ।
ਹੂੰ
ਤੇ ਇਹ ਹੁਣ ਇੰਨੇ ਕੁ ਮਤਲਬ ਵੀ ਭਾਰਤੀ ਜਨਤਾ ਪਾਰਟੀ ਵਾਲੇ ਕਾਰਪੋਰੇਟ ਦੇ ਬੈਨੀਫਿਟ ਲਈ, ਅਮੀਰਾਂ ਦੇ ਬੈਨੀਫਿਟ ਲਈ ਆ ਕੇ ਗਰੀਬਾਂ ਦੇ ਪੇਟ ਤੇ ਲੱਤ ਮਾਰਨੀ ਸ਼ੁਰੂ ਕਰ ਚੁੱਕੇ ਆ। ਮੈਂ ਨਾ ਇੱਕ ਤੁਹਾਨੂੰ ਬੜਾ ਜ਼ਬਰਦਸਤ ਔਰ ਦਿਲਚਸਪ ਅੰਕੜਾ ਦੇਣਾ ਗੌਰਵ ਜੀ, ਤਾਂ ਕਿ ਪੰਜਾਬ ਦੇ ਲੋਕ ਇਸ ਚੀਜ਼ ਨੂੰ ਸਮਝਣ ਬਹੁਤ ਵਧੀਆ ਤਰੀਕੇ ਦੇ ਨਾਲ, ਕਿ ਜਦੋਂ ਇਹ ਪੰਜ ਜੁਲਾਈ ਦੋ ਹਜ਼ਾਰ ਤੇਰਾਂ ਨੂੰ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਆਇਆ ਸੀਗਾ, ਤੇ ਇਹਦਾ ਮਕਸਦ ਸੀਗਾ ਕਿ ਪਚੱਤਰ ਪਰਸੈਂਟ ਰੂਰਲ ਤੇ ਪੰਜਾਹ ਪਰਸੈਂਟ ਅਰਬਨ ਲੋਕਾਂ ਨੂੰ ਫ੍ਰੀ ਰਾਸ਼ਨ ਮਿਲੇ ਔਰ ਮਹਿੰਗਾਈ ਦੇ ਜ਼ਮਾਨੇ 'ਚ ਉਹਨਾਂ ਨੂੰ ਭੁੱਖਾ ਨਾ ਰਹਿਣਾ ਪਵੇ।
ਜੀ, ਹੂੰ ਜੀ, ਠੀਕ ਹੈ।
ਇਹਦਾ ਮਕਸਦ ਇਹ ਸੀਗਾ। ਔਰ ਪੂਰੇ ਦੇਸ਼ ਦਾ ਅਗਰ ਤੁਸੀਂ ਐਵਰੇਜ ਕੱਢਦੇ ਹੋ ਤੇ ਇੱਕ ਸੌ ਚਾਲੀ ਕਰੋੜ ਵਿੱਚੋਂ ਖੁਦ ਕੇਂਦਰ ਦਾ ਦਾਅਵਾ ਹੈ ਤੇ ਅੱਸੀ ਤੋਂ ਇਕਿਆਸੀ ਕਰੋੜ ਲੋਕ ਰਾਸ਼ਨ ਲੈ ਰਹੇ ਆ, ਯਾਨੀ ਕਿ ਸਤਵੰਜਾ ਤੋਂ ਅਠਵੰਜਾ ਪਰਸੈਂਟ।
ਠੀਕ ਹੈ।
ਤੇ ਪੰਜਾਬ ਦੇ ਵਿੱਚ ਸਾਢੇ ਤਿੰਨ ਕਰੋੜ ਚੋਂ ਇੱਕ ਕਰੋੜ ਤਰਵੰਜਾ ਲੱਖ, ਯਾਨੀ ਚੁਤਾਲੀ ਤੋਂ ਪੰਤਾਲੀ ਪਰਸੈਂਟ ਦੇ ਕਰੀਬ।
ਹੂੰ
ਆ ਮੈਂ ਹੁਣੇ ਅੰਕੜਾ ਕੱਢ ਰਿਹਾ ਸੀਗਾ, ਮਹਾਰਾਸ਼ਟਰ ਦੇ ਵਿੱਚ ਸੱਤ ਕਰੋੜ ਸਤਾਰਾਂ ਲੱਖ ਦੇ ਕਰੀਬ ਲੋਕ ਰਾਸ਼ਨ ਲੈ ਰਹੇ, ਹਰਿਆਣਾ ਦੇ ਵਿੱਚ ਇੱਕ ਕਰੋੜ ਛੱਬੀ ਲੱਖ, ਉਣੰਜਾ ਪੁਆਇੰਟ ਉਨਾਨਵੇਂ ਪਰਸੈਂਟ ਬੈਠਦਾ।
ਠੀਕ ਹੈ, ਠੀਕ ਹੈ ਜੀ।
ਮੈਂ ਇੱਕ ਮਿੰਟ, ਇੱਕ ਮਿੰਟ, ਸਿਰਫ ਇੱਕ ਮਿੰਟ ਵਿੱਚ ਕੁਝ ਦੱਸਣਾ ਚਾਹ ਰਿਹਾ, ਪਲੀਜ਼ ਮੈਨੂੰ ਦਿਓ ਜਰਾ।
ਹੂੰ ਹੂੰ
ਯੂਪੀ ਦੇ ਵਿੱਚ ਚੌਦਾਂ ਕਰੋੜ ਨੱਬੇ ਲੱਖ ਇਕਹੱਤਰ ਹਜ਼ਾਰ, ਰਾਜਸਥਾਨ ਚ ਚਾਰ ਕਰੋੜ ਚਾਲੀ ਲੱਖ।
ਹੂੰ
ਤੇ ਜਿਹੜੇ ਬੋਗਸ ਰਾਸ਼ਨ ਕਾਰਡ ਨਿਕਲੇ ਉਹ ਨਿਕਲੇ ਸਭ ਤੋਂ ਜ਼ਿਆਦਾ ਯੂਪੀ ਦੇ ਵਿੱਚ ਇੱਕ ਕਰੋੜ ਸੱਤਰ ਲੱਖ, ਜਿੱਥੇ BJP ਦੀ ਡਬਲ ਇੰਜਨ ਦੀ ਸਰਕਾਰ ਹੈ, ਘਪਲੇ ਉੱਤੇ ਹੁੰਦੇ ਆ, ਮਾਰ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ।
ਹੂੰ ਠੀਕ ਨਹੀਂ, ਪਰ ਚਲੋ ਮੈਂ ਮੈਂ ਚਰਚਾ ਨੂੰ ਅੱਗੇ ਵਧਾਉਣਾ।
ਪੱਚਵੀਂ ਬੰਗਾਲ ਅਠਾਹਠ ਲੱਖ।
ਅੱਜ ਸਮਾਂ ਆਪਣੇ ਕੋਲ ਬਹੁਤ ਪੂਰਾ ਪੂਰਾ ਹੋਏਗਾ।
ਜੀ।
ਪਾਸੀ ਜੀ, ਬਲੀਵਾਲ ਸਾਹਿਬ, ਤੁਸੀਂ ਜਾਣਦੇ ਹੋ, ਸਮਝਦੇ ਹੋ, ਪਰ ਪਾਸੀ ਸਾਹਿਬ, ਮੈਂ ਤੁਹਾਡੇ ਸਵਾਲ ਨੂੰ ਹੀ ਅੱਗੇ ਲੈ ਕੇ ਜਾਵਾਂ। ਜੇ ਯੂਪੀ ਦੇ ਵਿੱਚ ਸਭ ਤੋਂ ਵੱਧ ਕੱਟੇ ਜਾ ਰਹੇ ਨੇ ਤਾਂ ਫਿਰ BJP ਦੇ ਉੱਤੇ ਉਂਗਲ ਪੰਜਾਬ ਨੂੰ ਲੈ ਕੇ ਕਿਉਂ? ਆਪਾਂ ਜਵਾਬ ਲੈਣੇ ਆ, ਤੁਸੀਂ ਥੋੜਾ ਇਸ ਸਵਾਲ ਦੇ ਉੱਤੇ ਮੈਂ ਵਾਪਸ ਆਉਣਾ। ਬਲੀਵਾਲ ਸਾਹਿਬ, ਰਾਸ਼ਨ ਕਾਰਡ ਵਾਲਾ, ਕੇਂਦਰ ਦੀਆਂ ਯੋਜਨਾਵਾਂ ਵਾਲਾ, ਇਹ ਤਾਂ ਐਂ ਲੱਗ ਰਿਹਾ ਜਿਵੇਂ ਸਤਾਈ ਵਾਲੇ ਇਲੈਕਸ਼ਨ ਪੱਚੀ ਚ ਹੋਣ ਹੋਣੇ ਹੋਣ ਕਿ ਹੁਣ ਡੇਢ ਸਾਲ ਨਹੀਂ ਰਿਹਾ ਜੀ, ਕੁਝ ਦਿਨੇ ਰਹਿ ਗਏ, ਇਸ ਤਰੀਕੇ ਨਾਲ ਮਾਹੌਲ ਭਖਿਆ ਹੋਇਆ।
ਦੇਖੋ ਗੌਰਵ ਜੀ, ਪਹਿਲਾਂ ਤਾਂ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਹੈ, ਤੁਹਾਡੇ ਵਿਊਅਰਸ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਤੇ ਜਿਹੜੀ ਇਹ ਗੱਲ ਕਰਦੇ ਆ, ਕਿਉਂਕਿ ਕੀ ਕਹੀਏ ਇਹਨਾਂ ਦੀ ਸੋਚ ਨੂੰ।
ਹੂੰ
ਵੈਸੇ ਤੁਸੀਂ ਚੰਗਾ ਕੀਤਾ ਇਹ ਦੋਹੇ ਪਾਰਟੀਆਂ ਬੁਲਾਈਆਂ। ਜਿਹੜਾ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਹੈ, ਉਹਦਾ ਮਕਸਦ ਸੀ ਕਿ ਹਿੰਦੁਸਤਾਨ ਦੇ ਵਿੱਚ ਕੋਈ ਬੰਦਾ ਭੁੱਖਾ ਨਾ ਸੋਵੇ। ਅੱਸੀ ਕਰੋੜ ਲੋਕਾਂ ਨੂੰ ਅਸੀਂ ਰਾਸ਼ਨ ਦੇ ਰਹੇ ਹਾਂ ਪੂਰੇ ਹਿੰਦੁਸਤਾਨ ਦੇ ਵਿੱਚ।
ਹੂੰ
ਹੁਣ ਇਹ ਪਾਸੀ ਜੀ ਦੀ ਗੱਲ ਸੁਣ ਕੇ ਮੈਨੂੰ ਹਾਸਾ ਆਇਆ ਜਦੋਂ ਉਹਨਾਂ ਨੇ ਕਿਹਾ ਕਿ ਚੁਤਾਲੀ ਪਰਸੈਂਟ ਪੰਜਾਬੀਆਂ ਨੂੰ ਰਾਸ਼ਨ ਮਿਲਦਾ, ਬਾਕੀਆਂ ਨੂੰ ਨਹੀਂ ਮਿਲਦਾ। ਵੈਸੇ ਪਚਵੰਜਾ ਸਤਵੰਜਾ ਪਰਸੈਂਟ ਦੀ ਰੇਸ਼ੋ ਆ। ਉਹ ਭਾਈ ਅਸੀਂ ਅਮੀਰ ਲੋਕ ਆ ਪੰਜਾਬੀ, ਤੁਸੀਂ ਕੀ ਪੰਜਾਬੀਆਂ ਨੂੰ ਸਮਝਦੇ ਹੋ ਯਾਰ?
ਹੂੰ
ਇਹ ਤੁਹਾਨੂੰ ਜਿਹੜੀ ਉਹ ਟੂਲ ਕਿੱਟ ਦਿੱਲੀ ਵਾਲਿਆਂ ਨੇ ਬਣਾ ਕੇ ਭੇਜਤੀ ਨਾ ਕਿ ਕਹੋ ਕਿ ਪੰਜਾਬੀ ਲੋਕ ਗਰੀਬ ਆ, ਉਹਨਾਂ ਨੂੰ ਰਾਸ਼ਨ ਦੀ ਲੋੜ ਆ, ਨਹੀਂ ਲੋੜ ਯਾਰ। ਆਪਾਂ ਆਪ ਵੀ ਜਿਹੜੀ ਪਰ ਕੈਪੀਟਾ ਇਨਕਮ ਦੇ ਲਈ ਜਾਣੇ ਜਾਂਦੇ ਸੀ, ਹਾਈਐਸਟ ਪਰ ਕੈਪੀਟਾ ਇਨਕਮ, ਹੁਣ ਹਾਈਐਸਟ ਲੋਨ ਦੇ ਲਈ ਜਾਣੇ ਜਾਂਦੇ ਆ ਤੁਹਾਡੀ ਸਰਕਾਰ ਦੇ ਵਿੱਚ।
ਹੂੰ
ਥੋੜਾ ਜਿਹਾ ਮੈਂ ਕਹਿੰਦਾ ਕਿ ਇਸ ਤੋਂ ਜਰਾ ਪਾਸੇ ਹੋ ਕੇ ਗੱਲ ਕਰੀਏ, ਆਪਾਂ ਛੱਡੀਏ। ਹੁਣ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਕਹਿੰਦਾ ਕੀ ਹੈ ਜੀ?
ਹੂੰ
ਉਹ ਕਹਿੰਦਾ ਜੀ ਜੋ ਮਾਪਦੰਡ ਬਣਾਉਣੇ ਆ ਉਹ ਸਟੇਟ ਦੀ ਗਵਰਨਮੈਂਟ ਨੇ ਬਣਾਉਣੇ ਆ, ਬੜਾ ਕਲੈਰਿਟੀ ਨਾਲ ਹੈ।
ਜੀ, ਠੀਕ ਹੈ।
ਤੁਸੀਂ ਕਿ ਕਿਹੜਾ ਬੰਦਾ ਰੱਖਣਾ ਹੈ, ਕੀ ਉਹਦੀ ਇਨਕਮ ਸੋਰਸ ਹੋਣੀ ਚਾਹੀਦੀ ਆ, ਕੀ ਉਹਦੇ ਕੋਲ ਮੋਟਰਸਾਈਕਲ ਹੋਣਾ ਚਾਹੀਦਾ, ਕੀ ਉਹਦੇ ਕੋਲ ਗੱਡੀ ਹੋਣੀ ਚਾਹੀਦੀ ਹੈ, ਉਹਦੇ ਕੋਲ ਸਰਕਾਰੀ ਨੌਕਰੀ ਹੋਣੀ ਚਾਹੀਦੀ ਹੈ, ਐਕਸ ਵਾਈ ਜ਼ੈਡ ਜੋ ਲਿਸਟਾਂ ਕੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਗਿਣਾਈਆਂ, ਰੱਖ ਲਓ ਜੀ, ਗੱਲ ਹੀ ਖਤਮ ਹੋ ਗਈ।
ਹੂੰ
ਤੁਸੀਂ ਦੋ ਕਰੋੜ ਪੰਜਾਬੀਆਂ ਨੂੰ ਕਹਿ ਦਿਓ ਜੀ ਇਹ ਗਰੀਬੀ ਰੇਖਾ ਤੋਂ ਥੱਲੇ ਹੋ ਗਏ ਨੇ ਜੀ, ਲਿਖ ਦਿਓ ਜੀ, ਗੱਲ ਹੀ ਖਤਮ ਹੋ ਗਈ। ਕਰੀਏ ਗੱਲ ਨਾ ਨਾ ਜੀ, ਆਪਾਂ ਕਿਹੜੀ ਡਰਾਮੇਬਾਜ਼ੀ ਕਰਨ ਲੱਗੇ ਹੋਏ ਆ?
ਹੂੰ
ਟਰਾਲੀ ਚੋਰ ਤੁਸੀਂ ਹੋ ਗਏ, ਬੋਰਡ ਚੋਰ ਤੁਸੀਂ ਹੋ ਗਏ, ਰਾਸ਼ਨ ਚੋਰ ਤੁਸੀਂ ਹੋ ਗਏ, ਕੈਂਪ ਚੋਰ ਤੁਸੀਂ ਹੋ ਗਏ, ਸਾਰੇ ਚੋਰ ਤੁਸੀਂ ਹੋ ਗਏ। ਉਹ ਦਿੱਲੀ ਵਾਲਿਆਂ ਨੇ ਸਾਮ ਦਾਮ ਦੰਡ ਭੇਦ ਸਿਖਾਤਾ ਤੁਹਾਨੂੰ ਯਾਰ।
ਹੂੰ
ਕਿਹੜੀਆਂ ਗੱਲਾਂ ਤੇ ਉਤਰ ਆਏ ਹੋ?
ਹੂੰ ਨਹੀਂ, ਮਤਲਬ ਤੁਸੀਂ ਇੱਕ ਇੱਕ ਸੈਕਿੰਡ ਬਲੀਵਾਲ ਸਾਹਿਬ, ਮੈਂ ਥੋੜੇ ਥੋੜੇ ਘੱਟ ਸਮਾਂ, ਮੈਂ ਥੋੜੇ ਪ੍ਰੈਕਟੀਕਲੀ ਸਮਝਣਾ ਚਾਹ ਰਿਹਾ।
ਇੱਕ ਅਸੀਂ ਇੱਕ ਕਰੋੜ, ਸਾਡਾ ਕੰਮ ਹੈ ਸਿਰਫ, ਮੇਰੀ ਬੇਨਤੀ ਸੁਣੋ ਜੀ,
ਤੁਸੀਂ ਇਹ ਕਹਿ ਰਹੇ ਹੋ ਕਿ ਰਾਸ਼ਨ ਕਾਰਡ ਕੱਟੇ ਗਏ ਨੇ, ਤੁਸੀਂ ਇਹ ਮੰਨਦੇ ਹੋ?
ਮੇਰੀ ਇੱਕ ਬੇਨਤੀ ਹੈ ਜੀ, ਈ ਕੇ ਵਾਈ ਸੀ ਕਰਾਉਣਾ ਜੀ, ਇੱਕ ਕਰੋੜ ਇਕਤਾਲੀ ਲੱਖ ਲੋਕਾਂ ਨੂੰ ਸੈਂਟਰ ਰਾਸ਼ਨ ਭੇਜਦਾ, ਜੋ ਇਹਨਾਂ ਨੇ ਲਿਸਟ ਬਣਾ ਕੇ ਦਿੱਤੀ ਹੋਈ ਹੈ ਜੀ।
ਜੀ ਨਹੀਂ, ਉਹ ਕਹਿੰਦੇ ਇੱਕ ਲੱਖ ਚੁਰੰਜਾ ਹਜ਼ਾਰ ਦੇ ਕਰੀਬ ਹੈ, ਇੱਕ ਇੱਕ ਕਰੋੜ ਤਰਵੰਜਾ ਲੱਖ ਦੇ ਕਰੀਬ ਹੈ।
ਹੁਣ ਉਹਦੇ ਚ ਮੈਂ ਕਿਹਾ ਜੀ, ਮੈਂ ਕਿਹਾ ਜੀ ਗੌਰਵ ਜੀ, ਇਹਨਾਂ ਨੂੰ ਕਹੋ ਸਰਵੇ ਕਰਾਣੀ ਕੇ ਵਾਈ ਸੀ, ਦੋ ਕਰੋੜ ਕਰ ਦਿਓ ਜੀ, ਤੁਸੀਂ ਸਤਵੰਜਾ ਪਚਵੰਜਾ ਪਰਸੈਂਟ ਲੈ ਲਓ ਯੂਪੀ ਵਾਂਗੂ, ਕਰ ਦੋ ਪੰਜਾਬੀਆਂ ਨੂੰ ਭੁੱਖੇ ਨੰਗੇ ਕਰ ਦੋ, ਤੁਸੀਂ ਦੋ ਕਰੋੜ ਲਿਖ ਕੇ ਭੇਜ ਦਿਓ ਜੀ ਕਿ ਦੋ ਕਰੋੜ ਪੰਜਾਬੀਆਂ ਲਈ ਰਾਸ਼ਨ ਚਾਹੀਦਾ ਸਾਨੂੰ, ਗੱਲ ਹੀ ਖਤਮ ਹੋ ਗਈ।
ਠੀਕ ਹੈ। ਨਹੀਂ ਨਹੀਂ, ਮੈਂ ਮੈਂ ਉਹੀ ਤੁਹਾਡੇ ਤੋਂ ਗੱਲ ਸਮਝਣੀ ਚਾਹ ਰਿਹਾ ਸੀ, ਤੁਸੀਂ ਇਹ ਕਹਿ ਰਹੇ ਹੋ ਜੀ।
ਉਹ ਸਾਰੀ ਮੈਂ ਮੇਰੀ ਬੇਨਤੀ ਸੁਣੋ ਜੀ, ਜੋ ਪਾਲਿਸੀ ਬਣਾਉਣੀ ਹੈ, ਪਾਲਿਸੀ ਬਣਾਉਣੀ ਹੈ ਪੰਜਾਬ ਦੀ ਸਰਕਾਰ ਨੇ, ਈ ਕੇ ਵਾਈ ਸੀ ਕਰਾਉਣਾ ਪੰਜਾਬ ਦੀ ਸਰਕਾਰ ਨੇ, ਪੱਚੀ ਕਿੱਲੇ ਵਾਲਿਆਂ ਨੂੰ ਰਾਸ਼ਨ ਦੇਣਾ ਦੋ ਜੀ, ਕਾਰ ਵਾਲੇ ਨੂੰ ਰਾਸ਼ਨ ਦੇਣਾ ਦੋ ਜੀ, ਸਰਕਾਰੀ ਨੌਕਰੀ ਵਾਲੇ ਨੂੰ ਰਾਸ਼ਨ ਦੇਣਾ ਦੋ ਜੀ, ਕਰ ਦੋ ਨਾ ਆਪਦੀ ਪਾਲਿਸੀ ਚ ਚੇਂਜ।
ਹੂੰ ਹੂੰ
ਤੁਸੀਂ ਆ ਪਾਸੀ ਜੀ ਬੈਠੇ, ਇਹਨਾਂ ਨੂੰ ਪੁੱਛੋ ਇਹਨਾਂ ਦੀ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੀ ਪਾਲਿਸੀ ਕੀ ਹੈ ਪੰਜਾਬ ਦੀ, ਕੀ ਕ੍ਰਾਈਟੇਰੀਆ ਹੈ, ਇਹਨਾਂ ਨੇ ਕ੍ਰਾਈਟੇਰੀਆ ਡਿਸਾਈਡ ਕੀਤਾ ਹੋਇਆ ਨਾ ਜੀ। ਉਹ ਦੱਸਣ ਤਾਂ ਸੀ ਯਾਰ, ਤੁਹਾਡੇ ਸਾਹਮਣੇ ਹੀ ਬੈਠੇ ਇੱਥੇ ਵਨ ਟੂ ਵਨ ਗੱਲ ਕਰ ਲੈਂਦੇ ਜੀ, ਕਿਹੜੇ ਕਿਹੜੇ ਉਹ ਚ ਬੈਨੀਫੀਸ਼ੀਅਰੀ ਬਣਦੇ ਆ ਤੇ ਨਹੀਂ ਬਣਦੇ ਜੀ।
ਠੀਕ ਹੈ, ਮੈਂ ਮੈਂ ਉਹੀ ਕਹਿ ਰਿਹਾ, ਥੋੜਾ ਛੋਟਾ ਥੋੜਾ ਛੋਟਾ ਰੱਖੋ। ਮੈਂ ਤੁਹਾਡੇ ਬਲੀਵਾਲ ਸਾਹਿਬ ਇੱਥੇ ਤੁਸੀਂ ਇੱਕ ਵਾਰ ਰੁਕਿਓ। ਪਾਸੀ ਜੀ।
ਦੇਖੋ, ਪਹਿਲੀ ਗੱਲ ਤਾਂ ਮੈਂ ਇਹਨਾਂ ਨੂੰ ਕਲੀਅਰ ਕਰਤਾ, ਮੈਂ ਤੁਹਾਡੇ ਕੁਐਸਚਨ ਦਾ ਜਵਾਬ ਦੇ ਦਾਂ। ਤੁਸੀਂ ਯੂਪੀ ਦੀ ਗੱਲ ਕੀਤੀ ਸੀ, ਮੈਂ ਕਲੀਅਰ ਦੱਸਿਆ ਸੀ ਕਿ ਪੰਜਾਬ 'ਚ ਬੱਤੀ ਹਜ਼ਾਰ ਚਾਰ ਸੌ ਸਤਾਸੀ ਤੇ ਯੂਪੀ ਦੇ ਵਿੱਚ ਸਭ ਤੋਂ ਵੱਧ ਪਾਏ ਗਏ ਸੀ।
ਹੂੰ
ਪੰਜਾਬ 'ਚ ਪੰਜਾਬ ਦੀ ਸਰਕਾਰ ਆਲਰੇਡੀ ਵੈਰੀਫਿਕੇਸ਼ਨ ਕਰ ਚੁੱਕੀ ਹੈ, ਨੱਬੇ ਪਰਸੈਂਟ ਈ ਕੇ ਵਾਈ ਸੀ ਵੀ ਕਰ ਚੁੱਕੀ ਹੈ।
ਠੀਕ ਹੈ।
ਸਿਰਫ ਬੱਤੀ ਹਜ਼ਾਰ ਚਾਰ ਸੌ ਸਤਾਸੀ ਰਾਸ਼ਨ ਕਾਰਡ ਐਸੇ ਪਾਏ ਗਏ ਜੋ ਐਲੀਜੀਬਲ ਨਹੀਂ ਸੀ। ਦੂਜਾ, ਇਹਨਾਂ ਨੇ ਕ੍ਰਾਈਟੇਰੀਆ ਦੀ ਗੱਲ ਕੀਤੀ ਹੈ। ਅਗਰ ਭਾਰਤੀ ਜਨਤਾ ਪਾਰਟੀ ਦੀ ਸੋਚ ਦੇਖੀ ਤੁਸੀਂ, ਕਹਿੰਦੇ ਪੰਜਾਬ ਦੇ ਤਾਂ ਬਹੁਤ ਅਮੀਰ ਲੋਕ ਹੈ ਜੀ, ਤੁਸੀਂ ਕਹਿ ਦਿਓ ਇਹਨਾਂ ਨੂੰ ਗਰੀਬ ਹੈ।
ਇਹੀ ਸੋਚ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਕਿਸਾਨੀ ਨਾਲ ਵੀ ਧੋਖਾ ਕਰਦੀ ਹੈ, ਮੰਡੀ ਸਿਸਟਮ ਨੂੰ ਵੀ ਤੋੜਨਾ ਚਾਹੁੰਦੀ ਹੈ, ਐਮਐਸਪੀ ਨੂੰ ਵੀ ਤੋੜਨਾ ਚਾਹੁੰਦੀ ਹੈ ਔਰ ਪੰਜਾਬ ਦੇ ਗਰੀਬੀ ਰੇਖਾ ਤੋਂ ਨੀਚੇ ਦੇ ਲੋਕਾਂ ਦਾ ਰਾਸ਼ਨ ਵੀ ਖੋਹਣਾ ਚਾਹੁੰਦੀ ਹੈ।
ਹੂੰ
ਮੈਂ ਇੱਕ ਚੀਜ਼ ਦੱਸਦਾ, ਕ੍ਰਾਈਟੇਰੀਆ ਦੀ ਗੱਲ ਕਰਦੇ ਆ, ਇਹਨਾਂ ਨੂੰ ਪੜ੍ਹ ਕੇ ਆਉਣਾ ਚਾਹੀਦਾ। ਆਲਰੇਡੀ ਕ੍ਰਾਈਟੇਰੀਆ ਆਨਲਾਈਨ ਵੀ ਹੈ, ਤੁਹਾਡੀ ਕੇਂਦਰ ਸਰਕਾਰ ਕੋਲੇ ਵੀ ਹੈ ਕਿ ਅਸੀਂ ਕਲੀਅਰ ਲਿਖ ਕੇ, ਸੁਣ ਲਓ ਜੀ, ਸੁਣ ਲਓ, ਚੌਵੀ ਹਜ਼ਾਰ ਦੋ ਸੌ ਰੁਪਇਆ ਐਨੂਅਲ ਇਨਕਮ, ਸੁਣ ਲਓ
ਤੁਸੀਂ ਦੱਸੋ ਜੀ, ਦੱਸੋ ਦੱਸੋ।
ਹੂੰ
ਆਰਾਮ ਨਾਲ ਸੁਣ ਲਓ, ਚੌਵੀ ਹਜ਼ਾਰ ਦੋ ਸੌ ਰੁਪਇਆ ਐਨੂਅਲ ਇਨਕਮ, ਯਾਨੀ ਦੋ ਹਜ਼ਾਰ ਚੰਦ ਰੁਪਏ ਇੱਕ ਮਹੀਨੇ ਦੀ ਜਿਸ ਦੀ ਆਮਦਨ ਹੈ, ਉਹਨੂੰ ਪੰਜਾਬ ਦੇ ਵਿੱਚ ਫ੍ਰੀ ਰਾਸ਼ਨ ਮਿਲਦਾ।
ਹਾਂ ਠੀਕ ਹੈ ਜੀ, ਠੀਕ ਹੈ ਜੀ,
ਪਰ ਜਿਹੜੇ ਗਲਤ ਲੈ ਰਹੇ ਸੀ ਚੌਂਤੀ ਹਜ਼ਾਰ, ਬੱਤੀ ਹਜ਼ਾਰ ਚਾਰ ਸੌ ਸਤਾਸੀ ਅਸੀਂ ਕੱਟ ਚੁੱਕੇ ਹਾਂ।
ਠੀਕ ਹੈ ਜੀ।
ਪਰ ਤੁਸੀਂ ਜਿਹੜਾ
ਹੂੰ ਠੀਕ ਹੈ।
ਅਗਲੀ
ਹੈ ਇਹ ਸੋਚ ਦਿਮਾਗ ਚੋਂ ਕੱਢ ਦਿਓ ਕਿ ਪੰਜਾਬ 'ਚ ਗਰੀਬ ਨਹੀਂ
ਹੂੰ ਨਹੀਂ ਨਹੀਂ, ਜੋ
ਅਗਲੀ ਬੋਲੋ।
ਹੈਗੇ।
ਮੇਰੇ ਹਿਸਾਬ ਨਾਲ ਹੈ ਕਿ ਇੱਕ ਲੱਖ ਤੋਂ ਘੱਟ ਇਨਕਮ ਵਾਲਿਆਂ ਨੂੰ ਜੀ।
ਪੰਜਾਬ 'ਚ ਅੱਜ ਵੀ ਸਾਰਾ ਪੈਸਾ ਤਾਂ ਗੁਜਰਾਤ ਲੋਬੀ ਖਾ ਰਹੀ ਹੈ। ਫਿਰ ਤੋਂ ਸੁਣੋ
ਨਹੀਂ ਪਰ
ਨਹੀਂ ਨਹੀਂ
ਹੁਣ ਜਵਾਬ, ਇੱਕ ਮਿੰਟ ਸੁਣ ਲਓ ਜੀ।
ਹੂੰ
ਅਗਲੀ
ਸਾਰਾ ਪੈਸਾ ਤਾਂ ਤੁਸੀਂ ਗੁਜਰਾਤ ਲੋਬੀ ਨੂੰ ਖਿਲਾ ਰਹੇ ਹੋ।
ਨਹੀਂ ਪਾਸੀ ਸਾਹਿਬ, ਤੁਸੀਂ ਚੌਵੀ ਹਜ਼ਾਰ ਰੁਪਏ ਦਾ ਜ਼ਿਕਰ ਕਰ ਰਹੇ ਹੋ, ਮੈਂ ਇਸ ਕਰਕੇ ਤੁਹਾਨੂੰ ਵਿਚਾਲੇ ਰੋਕ ਰਿਹਾ।
ਪੰਜਾਬ ਦੇ ਵਿੱਚ ਅੱਜ ਬਹੁਤ ਲੋਕ ਐਸੇ ਹੈ ਜਿਨ੍ਹਾਂ ਕੋਲੇ ਆਮਦਨ ਘੱਟ ਹੈ।
ਚੌਵੀ ਹਜ਼ਾਰ ਰੁਪਏ ਸਾਲਾਨਾ ਇਨਕਮ ਜਾਂ ਇੱਕ ਲੱਖ ਰੁਪਏ ਜੀ?
ਤੁਸੀਂ ਕਹਿ ਰਹੇ ਹੋ ਅਮੀਰ ਹੈ ਪੰਜਾਬ।
ਨਹੀਂ, ਇੱਕ ਲੱਖ ਰੁਪਏ ਸਾਲਾਨਾ ਇਨਕਮ ਜਾਂ ਚੌਵੀ ਹਜ਼ਾਰ ਰੁਪਏ?
ਚੌਵੀ ਹਜ਼ਾਰ ਦੋ ਸੌ ਦਾ ਕ੍ਰਾਈਟੇਰੀਆ, ਹਾਂਜੀ, ਚੌਵੀ ਹਜ਼ਾਰ ਦੋ ਸੌ ਪਲੱਸ ਜਿੰਨੇ ਵੀ ਗਰੀਬੀ ਰੇਖਾ ਤੋਂ ਘੱਟ ਲੋਕ ਹੈ, ਘੱਟ ਆਮਦਨ ਘੱਟ ਹੈ, ਗਰਭਵਤੀ ਮਹਿਲਾਵਾਂ, ਜੋ ਇਹਨਾਂ ਨੂੰ ਕ੍ਰਾਈਟੇਰੀਆ ਪੜ੍ਹ ਕੇ ਆਉਣਾ ਚਾਹੀਦਾ।
ਠੀਕ ਹੈ। ਮੈਂ ਮੇਰਾ ਅਗਲਾ ਪੁਆਇੰਟ, ਇੱਕ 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 ਸੈਕਿੰਡ, ਠੀਕ ਹੈ, ਤੁਹਾਡੀ ਗੱਲ ਆ ਗਈ, ਬਲੀਵਾਲ ਸਾਹਿਬ ਜਵਾਬ ਦੇਣਗੇ। ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਕਿ ਪੰਜਾਬ ਨੂੰ ਅਸੀਂ ਗਰੀਬੀ ਰੇਖਾ ਵਾਲੀ ਨਜ਼ਰ ਤੋਂ ਦੇਖੀਏ ਤਾਂ ਕੀ ਉੱਤਰ ਪ੍ਰਦੇਸ਼ ਤੋਂ ਹੇਠਾਂ ਦੇਖਦੇ ਹਾਂ ਅਸੀਂ, ਜਾਂ ਤੁਹਾਨੂੰ ਲੱਗਦਾ ਕਿ ਨਹੀਂ ਪੰਜਾਬ ਦੀ ਫਾਈਨੈਂਸ਼ੀਅਲੀ ਕੰਡੀਸ਼ਨ ਯੂਪੀ ਬਿਹਾਰ ਤੋਂ ਬੈਟਰ ਹੈ?
ਦੇਖੋ ਗੌਰਵ ਜੀ, ਗੱਲ ਇਸ ਤਰ੍ਹਾਂ ਹੈ ਕਿ ਮੈਂ ਤੁਹਾਨੂੰ ਪਹਿਲਾਂ ਹੀ ਅੰਕੜਾ ਇਸੇ ਲਈ ਸਟਾਰਟਿੰਗ 'ਚ ਹੀ ਦੱਸਤਾ ਸੀ ਕਿ ਨੈਸ਼ਨਲ ਐਵਰੇਜ ਜਿਹੜਾ ਫ੍ਰੀ ਫੂਡ ਲੈ ਰਹੇ ਆ ਉਹ ਸਤਵੰਜਾ ਤੋਂ ਅਠਵੰਜਾ ਸਤਵੰਜਾ ਪਰਸੈਂਟ ਹੈ ਔਰ ਪੰਜਾਬ ਦੇ ਵਿੱਚ ਜਿਹੜੇ ਫ੍ਰੀ ਫੂਡ ਲੈ ਰਹੇ ਆ ਉਹ ਚੁਤਾਲੀ ਪਰਸੈਂਟ ਹੈ।
ਹੂੰ ਠੀਕ ਹੈ।
ਤੇ ਜਿਹੜੇ ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਬਹੁਤ ਵੈਰੀਫਿਕੇਸ਼ਨ ਹੁੰਦੀ ਹੈ, ਸਾਡੀ ਸਰਕਾਰ ਵੱਲੋਂ ਕਲੀਅਰ ਹੈ ਕਿ ਕਿਸੇ ਨੂੰ ਨਜਾਇਜ਼ ਕੋਈ ਬੈਨੀਫਿਟ ਨਾ ਮਿਲੇ। ਪਰ ਕੇਂਦਰ ਦੀ ਮਨਸ਼ਾ ਬਿਲਕੁਲ ਕਲੀਅਰ ਨਜ਼ਰ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਕਿਆ ਤੁਸੀਂ ਸੋਚ ਰਹੇ ਹੋ ਕਿ ਗਰੀਬੀ ਰੇਖਾ ਤੋਂ ਨੀਚੇ ਦੇ ਲੋਕ ਨਹੀਂ ਹੈਗੇ? ਪੰਜਾਬ ਦੀ ਸਾਢੇ ਤਿੰਨ ਕਰੋੜ ਦੀ ਆਬਾਦੀ ਉਹ ਅਮੀਰ ਹੋ ਗਈ। ਤੁਸੀਂ BJP ਦੀ ਸੋਚ ਤੇ ਮੈਨੂੰ ਤਾਂ ਸ਼ਰਮ ਆ ਰਹੀ ਹੈ, ਤੁਸੀਂ ਕੀ ਸੋਚ ਰਹੇ ਹੋ?
ਹੂੰ ਠੀਕ ਹੈ, ਚਲੋ ਠੀਕ ਹੈ।
ਮੈਂ ਮੈਂ ਜਵਾਬ ਲੈਣ ਦੋ।
ਨਹੀਂ, ਤੁਹਾਡਾ ਪੁਆਇੰਟ ਵੈਲਿਡ ਹੈ। ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਨੇ ਜਾਂ ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਨਹੀਂ ਜੁੜਦੀ, ਰਾਸ਼ਨ ਦੀ ਜ਼ਰੂਰਤ ਹੈ। ਬਲੀਵਾਲ ਸਾਹਿਬ।
ਬੜਾ ਵਧੀਆ ਗੱਲ ਦੱਸੀ ਕਿ ਚੌਵੀ ਹਜ਼ਾਰ ਦੋ ਸੌ ਰੁਪਈਆ ਜਿਹਦੀ ਸਾਲਾਨਾ ਇਨਕਮ ਹੈ, ਉਹ ਇਹਨਾਂ ਦੇ ਕ੍ਰਾਈਟੇਰੀਆ ਦੇ ਵਿੱਚ ਹੈ।
ਹੂੰ
ਗੌਰਵ ਜੀ, ਬੜੀ ਸਪਸ਼ਟਤਾ ਨਾਲ ਕਿਹਾ ਇਹਨਾਂ ਨੇ। ਤੇ ਕੱਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਪੰਤਾਲੀ ਹਜ਼ਾਰ ਲੋਕ ਉਹਦੇ ਵਿੱਚ ਐਸੇ ਨੇ ਜਿਨ੍ਹਾਂ ਕੋਲ ਕਾਰ ਨੇ।
ਠੀਕ ਹੈ।
ਫਿਰ ਚੌਵੀ ਹਜ਼ਾਰ ਦੋ ਸੌ ਵਾਲਾ ਗੱਡੀ ਤਾਂ ਰੱਖ ਨਹੀਂ ਸਕਦਾ ਬਾਈ ਜੀ, ਮੈਂ ਤਾਂ ਬੜਾ ਸਪਸ਼ਟਤਾ ਨਾਲ ਕਹਿ ਰਿਹਾ।
ਹੂੰ
ਇਹ ਤਾਂ ਤੁਸੀਂ ਵੀ ਮੰਨੋ, ਆਪਾਂ ਪ੍ਰੈਕਟੀਕਲ ਹੋ ਕੇ ਗੱਲ ਕਰੀਏ, ਐਵੇਂ ਹਵਾ 'ਚ ਇਹਨਾਂ ਵਾਂਗੂ ਨਾ ਖੇਡੀਏ ਆਪਾਂ ਕਿ ਅਸੀਂ ਗਰੀਬ ਆ ਜੀ, ਅਸੀਂ ਫਲਾਨ ਆ ਜੀ, ਜਵਾਬ ਦੇ ਹੀ ਨਹੀਂ ਪਏ।
ਠੀਕ ਹੈ।
ਇਹਨਾਂ ਦਾ ਕ੍ਰਾਈਟੇਰੀਆ ਹੀ ਹੈ ਨਹੀਂ। ਚੌਵੀ ਹਜ਼ਾਰ ਦੋ ਸੌ ਵਾਲਾ ਤਾਂ ਮੇਰੇ ਹਿਸਾਬ ਨਾਲ ਗੌਰਵ ਜੀ ਦੋ ਹਜ਼ਾਰ ਰੁਪਇਆ ਮਹੀਨੇ ਦੀ ਕਮਾਈ ਵਾਲਾ ਮੈਨੂੰ ਨਹੀਂ ਲੱਗਦਾ ਪੰਜਾਬ 'ਚ ਕੋਈ ਬੰਦਾ ਹੋਣਾ।
ਨਹੀਂ ਨਹੀਂ ਜੀ
ਇੱਕ ਸੱਚੀ ਗੱਲ, ਇਮਾਨਦਾਰੀ ਨਾਲ ਗੱਲ ਕਰੀਏ ਕਿ ਜਿਹੜਾ ਦੋ ਹਜ਼ਾਰ ਰੁਪਇਆ ਮਹੀਨੇ ਦਾ ਕਮਾਉਂਦਾ ਹੋਵੇ ਤੇ ਉਹ ਪੰਜਾਬ ਦਾ ਵਸਨੀਕ ਕੋਈ ਹੋ ਹੀ ਨਹੀਂ ਸਕਦਾ ਜੀ। ਮੈਂ ਇਹ ਗੱਲ ਹੀ ਨਹੀਂ ਮੰਨਣ ਨੂੰ ਚਾਹ ਰਿਹਾ, ਪੂਰਾ ਪੰਜਾਬ ਸੁਣ ਲੇ ਇਹ ਗੱਲ ਕਿ ਜਿਹੜਾ ਬੰਦਾ ਦੋ ਦੋ ਹਜ਼ਾਰ ਰੁਪਇਆ ਦਿਹਾੜੀ ਦਾ ਕਮਾ, ਦਸਾਂ ਮਹੀਨੇ ਦਾ ਕਮਾਉਂਦਾ ਹੋਊਗਾ।
ਨਹੀਂ, ਤੁਸੀਂ ਚਲੋ ਇੱਕ ਇੱਕ ਗੱਲ ਕਲੀਅਰ ਕਰੋ ਕਿ ਚੌਵੀ ਹਜ਼ਾਰ ਦੋ ਸੌ ਰੁਪਇਆ ਹੀ ਹੈ।
ਚਲੋ ਇੱਕ ਗੱਲ ਅੱਗੇ ਆਈ,
ਬਲੀਵਾਲ ਸਾਹਿਬ, ਮੈਂ ਜਿੰਨਾ ਪੜ੍ਹ ਰਿਹਾ ਸੀ, ਮੈਨੂੰ ਤਾਂ ਸਮਝ ਆ ਰਿਹਾ ਸੀ ਕਿ ਸ਼ਾਇਦ ਇੱਕ ਲੱਖ ਰੁਪਏ ਤੋਂ ਘੱਟ ਇਨਕਮ ਵਾਲਿਆਂ ਨੂੰ ਇਹ ਰਾਸ਼ਨ ਕਾਰਡ ਸਕੀਮ ਮਿਲਦੀ ਹੈ।
ਬਾਈ ਜੀ ਮੈਨੂੰ ਪਤਾ ਹੀ ਨਹੀਂ ਜੀ। ਮੈਂ ਕਿਹਾ ਜੀ ਮੈਂ ਤਾਂ ਕੇਂਦਰ ਦੀ ਨੁਮਾਇੰਦਗੀ ਕਰਦਾ, ਇਹਦਾ ਜਵਾਬ ਤਾਂ ਸਟੇਟ ਵਾਲੇ ਦੇਣੇ ਆ, ਇਹਨਾਂ ਨੇ ਪਾਲਿਸੀ ਬਣਾਈ ਆ ਨਾ ਜੀ।
ਨਹੀਂ ਨਹੀਂ, ਪਰ ਗੱਲ ਇਹ ਹੈ ਨਾ ਕਿ ਮੈਂ ਤਾਂ ਇਹ ਵੀ ਇਮੇਜਿਨ ਕਰ ਰਿਹਾ ਕਿ ਹਰਿਆਣਾ ਦੇ ਵਿੱਚ ਕਿਵੇਂ ਹੋ ਜਾਏਗਾ ਦੋ ਹਜ਼ਾਰ ਰੁਪਏ ਮਹੀਨਾ ਕਮਾਉਣ ਵਾਲਾ।
ਮੈਂ ਅਗਲੀ ਗੱਲ ਚੱਲਦਾ ਜੀ, ਤੇ ਫਿਰ ਤੇ ਫਿਰ ਉਹੀ ਤਾਂ ਗੱਲ ਆ ਜੀ, ਇਹਨਾਂ ਨੂੰ ਕਹੋ ਪੜ੍ਹ ਲਿਖ ਕੇ ਆਇਆ ਕਰਨ।
ਨਹੀਂ, ਫਿਰ ਰਾਸ਼ਨ ਕਾਰਡ ਤਾਂ ਉੱਥੇ ਵੀ ਹੈਗੇ ਨੇ, ਜੇ ਪੰਜਾਬ 'ਚ ਹੈਗੇ, ਹਰਿਆਣਾ 'ਚ ਵੀ ਹੈਗੇ ਨੇ।
ਮੈਂ ਕਿਹਾ ਜੀ ਗੱਲ ਸਿੰਪਲ ਜੀ ਆ, ਇਹਨਾਂ ਨੇ ਚੌਵੀ ਹਜ਼ਾਰ ਦੋ ਸੌ ਰੁਪਏ ਰੱਖੀ ਆ ਇਨਕਮ ਕ੍ਰਾਈਟੇਰੀਆ, ਪੰਜਾਬ ਸਰਕਾਰ ਨੇ ਰੱਖਣਾ, ਹਰਿਆਣੇ ਵਾਲੇ ਨੇ ਆਪ ਹੀ ਰੱਖੀ ਹੋਣੀ ਆ ਜੀ। ਇਹਦਾ ਪੰਜਾਬ ਸਰਕਾਰ ਨੇ ਡਿਸਾਈਡ ਕਰਨਾ ਕਿਹਨੂੰ ਦੇਣੀ ਆ।
ਹੂੰ
ਅਸੀਂ ਤਾਂ ਕੱਲਾ ਰਾਸ਼ਨ ਭੇਜਣਾ, ਸਾਨੂੰ ਕਹਿਣਗੇ ਦੋ ਕਰੋੜ ਪੰਜਾਬੀਆਂ ਲਈ ਰਾਸ਼ਨ ਚਾਹੀਦਾ, ਚੌਵੀ ਹਜ਼ਾਰ ਦੋ ਸੌ ਰੁਪਇਆ ਦੀ ਕਮਾਈ ਆ ਪੰਜਾਬੀਆਂ ਦੀ, ਦੋ ਕਰੋੜ ਨੂੰ ਭੇਜਾਂਗੇ ਜੀ, ਗੱਲ ਹੀ ਮੁੱਕਦੀ ਆ ਇੱਥੇ।
ਹੂੰ ਠੀਕ ਹੈ ਪਾਸੀ ਸਾਹਿਬ, ਨਹੀਂ ਠੀਕ ਹੈ, ਮੈਂ ਮੈਂ ਜੀ
ਦੂਸਰੀ ਗੱਲ ਹੁਣ ਮੇਰੀ ਮੇਰੀ ਗੱਲ ਮੇਰੀ ਨਾ ਦੋ ਚੀਜ਼ਾਂ ਦੋ ਚੀਜ਼ਾਂ ਪੈਂਡਾ ਪੈਂਡਿੰਗ ਰਹਿ ਗਈਆਂ। ਹੁਣ ਕਰੀਏ ਈ ਕੇ ਵਾਈ ਸੀ ਦੀ ਗੱਲ, ਜਿਹੜਾ ਬਹੁਤ ਜ਼ਰੂਰੀ ਪੁਆਇੰਟ ਆ।
ਜੀ ਹੂੰ
ਤਿੰਨ ਵਾਰ ਡੈਡਲਾਈਨ ਹੋ ਗਈ ਜੀ। ਇਹ ਈ ਕੇ ਵਾਈ ਸੀ ਪੀ ਐਮ ਕਿਸਾਨ ਸਨਮਾਨ ਨਿਧੀ ਦੀ ਵੀ ਪੈਂਡਿੰਗ ਪਈ ਆ, ਜਿਹਦੇ ਕਰਕੇ ਸਾਢੇ ਬਾਰਾਂ ਲੱਖ ਕਿਸਾਨ ਵਾਂਝਾ ਪਿਆ ਛੇ ਹਜ਼ਾਰ ਰੁਪਇਆ ਜਿਹੜਾ ਸਾਲਾਨਾ ਪੀਐਮ ਮੋਦੀ ਭੇਜਦੇ ਨੇ, ਉਹ ਕਿਹਦੀ ਜ਼ਿੰਮੇਵਾਰੀ ਹੈ ਜੀ?
ਹੂੰ
ਇੱਥੇ ਵੀ ਕਿ ਈ ਕੇ ਵਾਈ ਸੀ ਪੈਂਡਿੰਗ ਆ। ਅਸੀਂ ਤਾਂ ਸੈਂਟਰ ਨੂੰ ਕਹਾਂਗੇ ਜਾਂਚ ਕਰਾਓ ਇਹਦੀ ਜਾਂਚ। ਹੁਣ ਜਿਹੜੇ ਪੱਚੀ ਕਿੱਲੇ ਵਾਲੇ, ਜਿਹੜੀਆਂ ਚਾਰ ਚਾਰ ਟਰਾਲਿਆਂ ਵਾਲੇ ਆਮ ਆਦਮੀ ਪਾਰਟੀ ਦੇ ਲੋਕ ਇਹ ਰਾਸ਼ਨ ਲੈਂਦੇ ਆ, ਉਹਨਾਂ ਦੀਆਂ ਚੱਕੀਆਂ ਚੱਲਦੀਆਂ, ਮਿੱਲਾਂ ਚੱਲਦੀਆਂ ਇਹਦੀਆਂ ਆਟਾ ਮਿੱਲ, ਉਹ ਪਤਾ ਨਾ ਲੱਗੇ ਰਾਸ਼ਨ ਜਾਂਦਾ ਕਿੱਥੇ ਜੀ, ਰਾਸ਼ਨ ਚੋਰੀ ਕਰਕੇ। ਅੱਜ ਜਿਹੜੇ ਰਾਸ਼ਨ ਚੋਰ ਬੈਠੇ ਆ, ਇਸ ਚੀਜ਼ ਦੀ ਵੀ ਜਾਂਚ ਹੋਣੀ ਚਾਹੀਦੀ ਆ।
ਠੀਕ ਹੈ
ਚੌਵੀ ਹਜ਼ਾਰ ਦੋ ਸੌ ਰੁਪਈਆ ਜਿਹੜਾ ਮਾਨਯੋਗ ਪਾਸੀ ਜੀ ਨੇ ਗੱਲ ਕੀਤੀ ਹੈ ਨਾ, ਇਹਦੀ ਵੀ ਜਾਂਚ ਹੋਵੇ ਯਾਰ ਕਿ ਚੌਵੀ ਹਜ਼ਾਰ ਦੋ ਸੌ ਰੁਪਈਆ ਪੰਜਾਬੀਆਂ ਦੀ ਇਨਕਮ ਹੈ ਜੀ ਸਾਲਾਨਾ।
ਠੀਕ ਹੈ, ਚਲੋ ਜਵਾਬ ਜਵਾਬ ਲੈ ਲਈਏ, ਸਮਾਂ ਘੱਟ ਹੋਏਗਾ ਪਿੱਛੇ।
ਕਿਆ ਗੱਲਾਂ ਤੇ ਆ ਗਏ ਆਪਾਂ ਜੀ।
ਪਾਸੀ ਜੀ।
ਦੇਖੋ, ਮੈਂ ਇਹਨਾਂ ਨੂੰ ਇੱਕ ਗੱਲ ਕਲੀਅਰ ਦੱਸਦਾ। ਪਹਿਲੀ ਗੱਲ ਤਾਂ ਜਿਹੜੇ ਰਾਸ਼ਨ ਚੋਰ ਸੀਗੇ ਉਹ ਅਕਾਲੀ ਭਾਜਪਾ 'ਚ ਬੈਠੇ ਸੀ, ਜਿਨ੍ਹਾਂ ਦੇ ਪੱਚੀ ਹਜ਼ਾਰ ਚਾਰ ਸੌ ਸਤਾਸੀ ਅਸੀਂ ਰਾਸ਼ਨ ਕੱਟ ਤੇ, ਕਾਰਡ ਕੱਟ ਤੇ।
ਹੂੰ
ਹਾਂਜੀ ਹੂੰ
ਦੂਜੀ ਚੀਜ਼, ਇਹ ਜਿਹੜੀ ਗੱਲ ਕਰ ਰਹੇ ਆ ਬਲੀਆਂਵਾਲ ਜੀ, ਇਹਨਾਂ ਨੂੰ ਇਹ ਚੀਜ਼ ਪੁੱਛੋ ਕਿ ਜੇ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਕੋਈ ਗਰੀਬ ਹੀ ਨਹੀਂ ਹੈ, ਫਿਰ ਆ BJP ਡਰਾਮੇਬਾਜ਼ੀ ਕਿਉਂ ਕਰ ਰਹੀ ਹੈ?
ਹੂੰ ਹੂੰ ਠੀਕ ਹੈ, ਹੂੰ ਠੀਕ ਹੈ, ਠੀਕ ਹੈ,
ਸੈਂਟਰ ਸਕੀਮ ਤੇ ਤਾਂ ਫਿਰ ਕੋਈ ਵੀ ਐਲੀਜੀਬਲ ਨਹੀਂ ਹੈ। ਸੈਂਟਰ ਦੀ ਸਕੀਮ
okay
ਨਹੀਂ ਪਾਸੀ ਸਾਹਿਬ,
ਤਾਂ ਇਹ ਹੈ ਜੀ।
okay,
Punjab ਦੇ ਵਿੱਚ ਕੋਈ ਦੋ ਹਜ਼ਾਰ ਰੁਪਏ ਮਹੀਨਾ ਕਮਾ ਰਿਹਾ ਹੈ, ਥੋੜਾ ਜਿਹਾ ਹਜ਼ਮ ਕਰਨੀ ਗੱਲ ਮੁਸ਼ਕਿਲ ਹੋ ਰਹੀ ਹੈ।
done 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 done.
ਗੌਰਵ ਜੀ, ਇੱਕ ਪਰਿਵਾਰ ਹੈ, ਉਸ 'ਚ ਸਿਰਫ ਕਮਾਉਣ ਵਾਲਾ ਇੱਕ ਹੈ, ਪੰਜ ਜੀ ਹੈ।
ਹੂੰ
ਤੁਸੀਂ ਜਰਾ ਕੈਲਕੂਲੇਟ ਕਰਕੇ ਦੇਖਿਓ, ਜਿਹੜਾ ਤੁਸੀਂ ਇੱਕ ਲੱਖ ਦੀ ਗੱਲ ਕਰ ਰਹੇ ਹੋ ਤੇ ਇੱਕ ਪਰਿਵਾਰ ਦਾ ਇੱਕ ਕਮਾਉਣ ਵਾਲਾ ਪੰਜ ਤੋਂ ਚਾਰ ਜੀ ਹੈ। ਤੁਸੀਂ ਉਹਨੂੰ ਜਦੋਂ ਡਿਸਟ੍ਰੀਬਿਊਟ ਕਰਦੇ ਹੋ ਤਾਂ ਕ੍ਰਾਈਟੇਰੀਆ ਇੱਥੇ ਆਉਂਦਾ। ਪਰ ਦੂਸਰੀ ਚੀਜ਼ ਮੈਂ ਉਹੀ ਤਾਂ ਕਹਿ ਰਿਹਾ ਕਿ BJP ਸਿਰਫ ਔਰ ਸਿਰਫ ਗੁੰਮਰਾਹ ਕਰ ਰਹੀ ਹੈ, ਸ਼ੋਸ਼ੇਬਾਜ਼ੀ, ਲਿਫਾਫੇਬਾਜ਼ੀ ਤੇ ਸਸਤੀ ਲੋਕਪ੍ਰਿਯਤਾ ਤੋਂ ਸਿਵਾਏ ਇਹ ਕੁਝ ਨਹੀਂ ਕਰ ਰਹੇ।
ਹੂੰ
ਹੁਣ ਈ ਕੇ ਵਾਈ ਸੀ ਦੀ ਗੱਲ ਕਰ ਰਹੇ ਹੋ, ਬਲਿਆਂਵਾਲਾ ਜੀ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਮੈਕਸਿਮਮ ਸਟੇਟਸ ਦੀ ਹਲੇ ਤੱਕ ਕੰਪਲੀਟ ਈ ਕੇ ਵਾਈ ਸੀ ਨਹੀਂ ਹੋਈ। ਇਹ ਫਿਰ ਇਹ ਜਿਹੜੀ ਸਕੀਮ ਮਿਲਦੀ ਹੈ ਕਿਹਨੂੰ ਮਿਲਦੀ ਹੈ? ਗਰੀਬ ਲੋਕਾਂ ਨੂੰ ਮਿਲਦੀ ਹੈ, ਅਨਪੜ੍ਹ ਲੋਕਾਂ ਨੂੰ ਮਿਲਦੀ ਹੈ, ਜਿਹੜੇ ਦਿਹਾੜੀਦਾਰ ਹੈ ਉਹਨਾਂ ਨੂੰ ਮਿਲਦੀ ਹੈ। ਇੱਕ ਇੱਕ ਬੰਦੇ ਦੀ ਈ ਕੇ ਵਾਈ ਸੀ ਕਰ ਰਹੇ ਹੈ, ਫਿਰ ਵੀ ਪੰਜਾਬ ਸਰਕਾਰ ਨੱਬੇ ਪਰਸੈਂਟ ਈ ਕੇ ਵਾਈ ਸੀ ਕਰ ਚੁੱਕੀ ਹੈ।
ਉਹ ਕਹਿੰਦੇ ਤਿੰਨ ਵਾਰ ਡੈਡਲਾਈਨ ਨਿਕਲ ਗਈ, ਤੁਸੀਂ ਅਜੇ ਵੀ ਨੱਬੇ ਪਰਸੈਂਟ ਕਰਵਾਈ ਹੈ।
ਖੁਦ ਕੇਂਦਰੀ ਮੰਤਰੀ ਮੰਨ ਕੇ ਵੀ ਮਦਰ ਗੌਰਵ ਜੀ, ਮੈਂ ਇੱਕ ਚੈਲੰਜ ਕਰਦਾ ਤੁਹਾਡੇ ਚੈਨਲ ਤੋਂ BJP ਨੂੰ, ਸੈਂਟਰ ਦੀ ਕਿਹੜੀ ਸਕੀਮ ਦੀ ਹੰਡਰਡ ਪਰਸੈਂਟ ਹੋਊਗੀ?
ਮੈਂ ਇਹ ਦੱਸ ਦੇਣ ਕਿਹੜੀ ਸਕੀਮ ਤੇ ਹੰਡਰਡ ਪਰਸੈਂਟ, ਕਿਉਂਕਿ ਕਈ ਤਰ੍ਹਾਂ ਦੇ ਕਾਰਨ ਹੋ ਜਾਂਦੇ ਆ,
ਹੂੰ ਠੀਕ ਹੈ, ਚਲੋ ਮੈਂ ਮੇਰੇ ਕੋਲ ਸਮਾਂ,
ਚਲੋ
ਗਰੀਬ ਹੈ, ਦਿਹਾੜੀਦਾਰ ਹੈ।
ਮੈਂ ਮੈਂ ਵਾਈਂਡ ਅਪ ਕਰਨਾ। ਪਾਸੀ ਸਾਹਿਬ, ਮੇਰਾ ਸਵਾਲ ਇਹ ਹੈ, ਜੇ ਰਾਸ਼ਨ ਆਉਣਾ ਹੈ ਤਾਂ ਫਿਰ ਉਹ ਨੰਬਰ ਤਾਂ ਪੂਰੇ ਹੋਣਗੇ ਕਿ ਇੰਨੇ ਲੱਖ ਜਾਂ ਇੰਨੇ ਕਰੋੜ ਲੋਕਾਂ ਦੇ ਲਈ ਸਾਨੂੰ ਰਾਸ਼ਨ ਚਾਹੀਦਾ। ਹੁਣ ਜੇ ਰਾਸ਼ਨ ਵਾਲਾ ਪੂਰਾ ਆਪਾਂ ਫਿਲ ਕਰਕੇ ਨਾ ਦਿੱਤਾ ਤਾਂ ਰਾਸ਼ਨ ਤਾਂ ਉਹ ਪੂਰਾ ਬੰਨ ਕੇ ਆਣਾ ਨਾ। ਫਰਜ਼ ਕਰ ਲਓ ਕਿ ਇੱਕ ਕਰੋੜ ਲੋਕਾਂ ਵਾਸਤੇ ਚਾਹੀਦਾ ਹੈ ਪੰਜ ਕਿਲੋ ਅਨਾਜ ਪਰ ਪਰਸਨ, ਤਾਂ ਪੰਜ ਕਰੋੜ ਸਾਡੇ ਕੋਲ ਕਿਲੋ ਅਨਾਜ ਪਹੁੰਚੇਗਾ। ਹੁਣ ਮੈਂ ਇਹ ਜਾਣਨਾ ਚਾਹ ਰਿਹਾ ਕਿ ਜੇ ਅਨਾਜ ਘੱਟ ਆਇਆ ਤਾਂ ਕੀ ਕਰੋਗੇ?
ਦੇਖੋ, ਮਾਨ ਸਾਹਿਬ ਨੇ ਕਲੀਅਰ ਕਰਤਾ ਕਿ ਕੇਂਦਰ 'ਚ ਵੀ ਅਸੀਂ ਗੱਲ ਕਰਨ ਜਾ ਰਹੇ ਹਾਂ। ਮੈਂ ਇੱਕ ਨਾ ਬੜਾ ਹੈਰਾਨ ਹੋ ਜਾਂਦਾ ਗੌਰਵ ਜੀ, ਜਦੋਂ ਤਾਂ ਹਿੰਦੁਸਤਾਨ ਦੇ ਵਿੱਚ ਜ਼ਰੂਰਤ ਸੀ ਰਾਸ਼ਨ ਦੀ, ਉਦੋਂ ਤਾਂ ਪੰਜਾਬ ਸਭ ਤੋਂ ਪਹਿਲਾਂ ਨਜ਼ਰ ਆਇਆ, ਤੇ ਜਦੋਂ ਹੁਣ ਧੱਕਾ ਕਰਨਾ ਤਾਂ ਵੀ ਇਹਨਾਂ ਨੂੰ ਪੰਜਾਬ ਸਭ ਤੋਂ ਪਹਿਲਾਂ ਨਜ਼ਰ ਆ ਰਿਹਾ।
ਹੂੰ ਠੀਕ ਹੈ। ਹੂੰ
ਗੌਰਵ ਜੀ,
ਮੈਂ ਇੱਕ ਚੀਜ਼ ਇਹਨਾਂ ਨੂੰ ਪੁੱਛਣਾ ਚਾਹੁੰਦਾ, ਇੱਕ ਮਿੰਟ ਸੁਣ ਲਓ ਜਰਾ, ਭੱਜੋ ਨਾ।
ਠੀਕ ਹੈ, ਠੀਕ ਹੈ।
ਮੇਰਾ ਇਹਨਾਂ ਨੂੰ ਇੱਕ ਸਵਾਲ ਹੈ ਕਿ ਜਿੱਥੇ ਤਾਂ ਤੁਹਾਡੇ ਰਾਸ਼ਨ ਦੀ ਹੋ ਰਹੀ ਹੈ ਚੋਰੀ ਵੀ ਤੇ BJP ਦੀਆਂ ਸਰਕਾਰਾਂ ਹੈ, ਉੱਥੇ ਤਾਂ ਤੁਸੀਂ ਅੱਖਾਂ ਮੀਟ ਲੈਂਦੇ ਹੋ, ਉੱਥੇ ਤਾਂ ਤੁਹਾਡੀ ਹਾਲੇ ਤੱਕ ਈ ਕੇ ਵਾਈ ਸੀ ਸੱਠ ਤੋਂ ਸੱਤਰ ਪਰਸੈਂਟ ਵੀ ਨਹੀਂ ਹੋਈ, ਤੇ ਉਹਨਾਂ ਨੂੰ ਤੁਸੀਂ ਇਦਾਂ ਦੀਆਂ ਧਮਕੀਆਂ ਨਹੀਂ ਦੇ ਰਹੇ ਕਿ ਰਾਸ਼ਨ ਬੰਦ ਕਰ ਦਾਂਗੇ ਜਾਂ ਰਾਸ਼ਨ ਬੰਦ ਕਰਤਾ ਜਾਂ ਰਾਸ਼ਨ ਰਾਸ਼ਨ ਕਾਰਡ ਕੱਟ ਦਾਂਗੇ। ਤੇ ਜਿੱਥੇ ਨੱਬੇ ਪਰਸੈਂਟ ਈ ਕੇ ਵਾਈ ਸੀ ਵੀ ਹੋ ਗਈ, ਜਿਹੜਾ ਤੁਹਾਨੂੰ ਸੈਂਟਰਲ ਪੂਲ 'ਚ ਸਭ ਤੋਂ ਵੱਧ ਅਨਾਜ ਦਿੰਦਾ ਹੈ,
ਹੂੰ
ਗੌਰਵ ਜੀ,
ਠੀਕ ਹੈ, ਚਲੋ ਚਲੋ ਮੈਂ ਮੈਂ
ਜਿੱਥੇ ਕਿ ਲੋਕ ਅੱਜ ਵੀ
ਗੌਰਵ ਜੀ ਦੋ ਮਿੰਟ ਲਵਾਂਗਾ ਮੈਂ।
ਜਵਾਬ ਲੈ ਲਵਾਂ, ਇੱਕ ਵਾਰੀ ਜਵਾਬ ਲੈ ਲਵਾਂ ਜੀ।
ਇਹ ਉਹਨਾਂ ਦੇ ਖਿਲਾਫ ਇਹ ਐਕਸ਼ਨ
ਗੌਰਵ ਜੀ,
ਠੀਕ ਹੈ, ਆਪਾਂ ਜਵਾਬ ਜਵਾਬ ਲੈ ਲਈਏ ਸਰ, ਜਵਾਬ ਲੈ ਲਈਏ।
ਲੈਣ ਨੂੰ ਫਿਰਦੇ ਆ। ਇਹਨਾਂ ਦੀ ਘਟੀਆ ਸੋਚ ਔਰ ਘਟੀਆ ਰਾਜਨੀਤੀ
ਗੌਰ ਗੌਰ ਗੌਰਵ
ਠੀਕ ਹੈ,
ਨਹੀਂ ਤਾਂ ਕੀ ਹੈ?
ਜੀ,
ਠੀਕ ਹੈ, ਬਲੀਵਾਲ ਸਾਹਿਬ।
ਗੌਰਵ ਜੀ, ਕੀ ਪੰਜਾਬ ਦੇ ਵਿੱਚ ਕਿਸੇ ਦਾ ਕਾਰਡ ਕੱਟਿਆ ਜਾਣਾ ਜਾਂ ਨਹੀਂ ਕੱਟਿਆ ਜਾਣਾ, ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਪੰਜਾਬ ਸਰਕਾਰ ਦੀ, ਉਹਨਾਂ ਦੀ ਪਾਲਿਸੀ ਹੈ।
ਹੂੰ
ਕੀ ਪੰਜਾਬ ਦੇ ਵਿੱਚ ਹੁਣ ਤੱਕ ਕੋਈ ਕਾਰਡ ਕੱਟਿਆ ਗਿਆ? ਜੇ ਕੱਟਿਆ ਗਿਆ ਤਾਂ ਉਹ ਇਹਨਾਂ ਦੀ ਆਮ ਆਦਮੀ ਪਾਰਟੀ ਨੇ ਸੈਂਤੀ ਹਜ਼ਾਰ ਲੋਕਾਂ ਦਾ ਕੱਟਿਆ, ਜਦੋਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਇਹਦੀ ਸਰਕਾਰ ਆਈ ਸੀ ਇਹਨਾਂ ਦੀ, ਇਹਨਾਂ ਨੇ ਦਸ ਲੱਖ ਸਤੱਤਰ ਹਜ਼ਾਰ ਲੋਕਾਂ ਦਾ ਕਾਰਡ ਕੱਟਿਆ ਸੀ ਤੇ ਐਮਪੀ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਆ ਕੇ ਬਹਾਲ ਕੀਤਾ ਹੈ।
ਹੂੰ
ਤੇ ਹੁਣ ਸੈਂਤੀ ਹਜ਼ਾਰ ਦਾ ਡਾਟਾ ਇਹ ਆਪ ਹੀ ਮੰਨ ਕੇ ਕਿ ਅਸੀਂ ਕੱਟਿਆ। ਕੱਟਣਾ ਵੀ ਇਹਨਾਂ ਨੇ ਆ, ਬਹਾਲ ਵੀ ਇਹਨਾਂ ਨੇ ਕਰਨਾ ਹੈ। ਸੈਂਟਰ ਦਾ ਤਾਂ ਰੋਲ ਹੀ ਹੈ ਨਹੀਂ। ਇਹ ਤਾਂ ਜਿਵੇਂ ਕਹਿ ਦੇਣਗੇ ਨਾ, ਤੁਸੀਂ ਕਹਿੰਦੇ ਮਾਲ ਆਉਣਾ ਬਣ ਕੇ, ਸੈਂਟਰ ਨੇ ਨਾ ਕੱਲਾ ਜਿੰਨਾ ਇਹਨਾਂ ਨੇ ਫਿਗਰ ਦੇਤੀ ਉਹਨਾਂ ਸਮਾਨ ਭੇਜ ਦੇਣਾ, ਉਹਨੀ ਕਣਕ ਭੇਜ ਦੇਣੀ ਆ, ਭਾਈ ਇਹ ਵਰਤ ਲਓ, ਇਹ ਗਰੀਬਾਂ ਨੂੰ ਦੇ ਦਿਓ,
ਠੀਕ ਹੈ। ਹੂੰ
ਜਵਾਬ ਲੈ ਲਓ
ਇਹ ਕੰਮ ਹੈ। ਤੇ ਇਹਨਾਂ ਨੇ
ਨਹੀਂ ਠੀਕ ਹੈ, ਚਲੋ ਗੱਲ
ਦੋ ਮਿੰਟ ਜਵਾਬ
ਕੀ ਕੀਤਾ ਹੈ?
ਗੱਲ ਕੋਲ ਨਹੀਂ, ਦੇਖੋ ਗੱਲ ਇਹ ਹੈ ਕਿ ਜੇਕਰ ਪੱਚੀ ਤੀਹ ਲੱਖ ਲੋਕਾਂ ਦੇ ਉੱਤੇ ਕੁਐਸਚਨ ਮਾਰਕ ਲਗਾ ਕੇ ਭੇਜ ਦਿੱਤਾ, ਜਦੋਂ ਤੱਕ ਉਹ ਬਿਲਕੁਲ ਵੈਰੀਫਾਈ ਨਹੀਂ ਹੁੰਦੇ ਫਿਰ ਰਾਸ਼ਨ ਰੁਕ ਜਾਏਗਾ ਨਾ, ਰਾਸ਼ਨ ਰੁਕ ਜਾਏਗਾ ਉਹਨਾਂ ਲੋਕਾਂ ਦਾ।
ਇਹਨਾਂ ਨੇ ਸਿਰਫ ਇਹਨਾਂ ਨੇ ਕੈਂਪਾਂ ਦੀ ਰਾਜਨੀਤੀ, ਮੇਰੀ ਬੇਨਤੀ ਹੈ, ਮੈਂ ਕਿਹਾ ਬਾਈ ਜੀ, ਸ਼ੁਕਲਾ ਜੀ, ਸ਼ੁਕਲਾ ਜੀ, ਸ਼ੁਕਲਾ ਜੀ, ਸ਼ੁਕਲਾ ਜੀ, ਬੇਨਤੀ ਇਹ ਆ, ਅਸੀਂ ਤਾਂ ਰੋਕਣਾ ਹੀ ਨਹੀਂ ਜੀ ਇਹਨਾਂ ਨੂੰ, ਕੋਲ ਸਵੇਰੇ ਹੀ ਕੇਵਾਈਸੀ ਕਰਕੇ ਦੇ ਦੇਣ ਜੀ, ਕਿਹਨੇ ਰੋਕਣਾ ਹੈ?
ਹੂੰ ਹੂੰ ਕਹਿੰਦੇ ਤੁਸੀਂ ਹਰਿਆਣਾ ਯੂਪੀ ਵਾਲਿਆਂ ਦਾ ਰੋਕਣ ਦੀ ਗੱਲ ਨਹੀਂ ਕਰ ਰਹੇ, ਪੰਜਾਬ ਵਾਲਿਆਂ ਦਾ ਰੋਕਣ ਦੀ ਗੱਲ ਕਰ ਰਹੇ ਹਾਂ।
ਇਹਨਾਂ ਨੇ ਕਰਨੀ ਹੈ, ਇਹਨਾਂ ਦੀ ਗਿਣਤੀ ਵੀ ਹੈ, ਇਹਨਾਂ ਦਾ ਇੱਧਰ ਚਿਹਰਾ ਹੈ। ਉਹ ਬਾਈ ਜੀ, ਬਾਈ ਜੀ, ਕਿੱਥੇ ਗੱਲਾਂ, ਤਿੰਨ ਵਾਰ ਤੁਸੀਂ ਪੁੱਛ ਲਿਆ ਕਿ ਈ ਕੇਵਾਈਸੀ ਕਿਉਂ ਨਹੀਂ ਕੀਤੀ, ਉਹਦਾ ਜਵਾਬ ਨਹੀਂ ਦਿੱਤਾ।
ਹੂੰ
ਤੁਸੀਂ ਕੋਈ ਆਪਦੇ ਘਰੇ ਐਕਸਲ ਬਣਾਉਂਦੇ ਹੋ ਨਾ ਆਫਿਸ ਦੇ ਵਿੱਚ, ਐਕਸਲ ਸ਼ੀਟ ਦੇ ਅਨੁਸਾਰ ਹੀ ਆਪਾਂ ਕੰਮ ਕਰਦੇ ਆ ਨਾ।
ਹੂੰ
ਐਕਸਲ ਸ਼ੀਟ ਤਾਂ ਇਹਨਾਂ ਨੇ ਬਣਾ ਕੇ ਭੇਜਣੀ ਹੈ ਕਿ ਇੰਨੇ ਬੰਦਿਆਂ ਨੂੰ ਆਹ ਸਮਾਨ ਦੇਣਾ।
ਠੀਕ, ਚਲੋ ਮੈਂ ਵਾਈਂਡ ਅਪ ਕਰਨਾ, ਦਸ ਸੈਕਿੰਡ ਪਾਸੀ ਸਾਹਿਬ ਤੁਹਾਨੂੰ ਦਊਂਗਾ, ਦਸ ਸੈਕਿੰਡ।
ਜੇ ਉਹਨਾਂ ਨੇ ਦੇਣੇ ਹੀ ਨਹੀਂ, ਇਹਨਾਂ ਦੀ ਨੀਅਤ ਹੀ ਹੈ ਨਹੀਂ ਕਿ ਦੇਣ ਦੀ,
ਠੀਕ ਠੀਕ ਹੈ ਪਾਸੀ ਸਾਹਿਬ,
ਦੇਖੋ,
ਇਹਨਾਂ
ਦਸ ਸੈਕਿੰਡ।
ਪਹਿਲੀ ਗੱਲ ਤਾਂ ਹਾਂ
ਨੇ ਜਾਣ ਕੇ ਲੋਕਾਂ
ਜੀ ਜੀ ਪਾਸੀ
ਬਿਲਕੁਲ
ਦਾ ਕਰਨਾ ਨੁਕਸਾਨ, ਤਾਂ ਉਹ ਇਹ ਲੋਕ
ਸਾਹਿਬ, ਪਾਸੀ ਸਾਹਿਬ,
ਬੱਤੀ ਹਜ਼ਾਰ, ਪਹਿਲੀ ਗੱਲ
ਨੇ ਜੀ।
ਪਾਸੀ ਸਾਹਿਬ ਕਿ ਈ ਕੇ ਵਾਈ ਸੀ ਜਿਹੜੀ ਪੈਂਡਿੰਗ ਹੈ ਕੰਪਲੀਟ ਕਰ ਦੋ ਨਾ, ਗੱਲ ਖਤਮ ਹੋ ਗਈ, ਅਨਾਜ ਆ ਜਾਏਗਾ, ਲੋਕਾਂ ਤੱਕ ਪਹੁੰਚ ਜਾਏਗਾ।
ਤਾਂ BJP ਦਾ ਬਿਲ ਬਿਲਕੁਲ ਗੌਰਵ ਜੀ, ਕਿ ਕੇਂਦਰ ਸਰਕਾਰ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਜਾ ਚੁੱਕੀ ਹੈ ਵੀ ਜਿਹੜੀ ਦਸ ਪਰਸੈਂਟ ਈ ਕੇ ਵਾਈ ਸੀ ਗਰੀਬ ਲੋਕਾਂ ਦੀ ਰਹਿ ਗਈ, ਉਹ ਵੀ ਕਰਨ ਜਾ ਰਹੇ ਆ। ਤੁਸੀਂ ਜਿਹੜਾ ਹੈ ਸਖਤ ਐਕਸ਼ਨ, ਜਿਹੜਾ ਤੁਸੀਂ ਅਨਾਜ ਰੋਕਣ ਦੀਆਂ ਗੱਲਾਂ ਕਰ ਰਹੇ ਹੋ।
ਤੇ ਬਾਈ ਜੀ ਕਾਰਡ ਕੱਟੇ ਨਹੀਂ ਨਾ ਗਏ, ਫਿਰ ਕਾਰਡ ਕੱਟੇ ਨਹੀਂ ਨਾ ਗਏ, ਕਾਰਡ ਨਹੀਂ ਨਾ ਕੱਟੇ ਗਏ, ਫਿਰ ਫਿਰ ਝੂਠ ਕਿਉਂ ਬੋਲਦੇ ਹੋ ਯਾਰ?
ਅਰੇ ਹੁਣ ਵਿੱਚੋਂ ਇੰਟਰਪਟ ਕਿਉਂ ਕਰ ਰਹੇ ਹੋ? ਸੁਣ ਲਓ ਕ੍ਰਾਈਟੇਰੀਆ ਸੁਣ, ਹੁਣ ਮੈਨੂੰ ਇੰਟਰਪਟ ਸ਼ੁਰੂ ਹੋ ਗਈ। ਭੱਜ ਲੈ, ਭੱਜ ਲੈ।
ਕਿਉਂ ਝੂਠ ਬੋਲਦੇ ਹੋ? ਰਾਸ਼ਨ ਚੋਰ, ਰਾਸ਼ਨ ਚੋਰੋ, ਕਿਉਂ ਝੂਠ ਬੋਲ ਰਹੇ ਹੋ?
ਝੂਠ ਤੋਂ ਤੁਹਾਡੇ ਤੋਂ ਵੱਡਾ ਝੂਠਾ ਕਿਹੜਾ? ਤੁਸੀਂ ਸ਼ਰਮ ਨਹੀਂ ਚਾਹੀਦੀ ਹੈ ਤੁਹਾਨੂੰ?
ਜੇ ਜਦੋਂ ਜਦੋਂ ਕੱਟੇ ਨਹੀਂ ਗਏ, ਕੱਟੇ ਨਹੀਂ ਗਏ,
ਅਮਰੀਕਾ ਜਾ ਕੇ ਤੁਸੀਂ ਬਕਵਾਸ ਕਰਦੇ ਹੋ,
ਠੀਕ ਹੈ,
ਕਿਉਂ ਕਹਿੰਦੇ ਹੋ ਰਾਸ਼ਨ
ਝੂਠ
ਚਲੋ ਮੇਰੇ ਕੋਲ ਸਮਾਂ
ਕਾਰਡ ਕੱਟੇ ਗਏ?
ਬੋਲਦੇ ਹੋ ਤੁਸੀਂ। ਜਿਹੜਾ ਤੁਹਾਡੇ
ਸਮਾਂ ਖਤਮ, ਸਮਾਂ ਹੋਰ
ਕਿਹਨੇ ਕੱਟਿਆ ਰਾਸ਼ਨ ਕਾਰਡ?
ਐਂਕਰ ਨੂੰ ਸ਼ਰਮ ਤਾਂ ਸਿਖਾਓ ਆਪਣੇ।
ਇਜਾਜ਼ਤ ਨਹੀਂ ਦੇ ਰਿਹਾ।
ਕਿਹਨੇ ਕੱਟਿਆ?
ਮਾਫੀ ਚਾਹੂੰਗਾ ਪਾਸੀ ਸਾਹਿਬ, ਮਾਫੀ ਚਾਹੂੰਗਾ ਬਲੀਵਾਲ ਸਾਹਿਬ, ਵਿਚਾਲੇ ਰੋਕਣਾ ਪਏਗਾ।
ਤੁਸੀਂ।
ਬਹੁਤ ਬਹੁਤ ਧੰਨਵਾਦ।